ਜਲੰਧਰ ਦੇ ਸ਼ਹੀਦ ਊਧਮ ਸਿੰਘ ਨਗਰ ਦੀ ਪਾਰਕ ਦੇ ਵਿੱਚੋਂ ਗਿਆਰਾਂ ਸੱਪ ਫੜੇ ਗਏ ਨੇ। ਦਰਅਸਲ ਲੋਕਾਂ ਦੇ ਵੱਲੋਂ ਇੱਥੇ ਸ਼ਿਕਾਇਤ ਕੀਤੀ ਗਈ ਸੀ ਕਿ ਪਾਰਕ ਦੇ ਵਿੱਚ ਸੱਪ ਘੁੰਮਦੇ ਨਜ਼ਰ ਆਉਂਦੇ ਨੇ, ਜਿਸ ਦੇ ਚਲਦਿਆਂ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ, ਜਿਨ੍ਹਾਂ ਵੱਲੋਂ ਸਪੇਰਿਆਂ ਨੂੰ ਬੁਲਾ ਕੇ ਇੱਥੇ ਗਿਆਰਾਂ ਸੱਪਾਂ ਨੂੰ ਕਾਬੂ ਕਰਵਾਇਆ ਗਿਆ ਤੇ ਲੋਕਾਂ ਦੀ ਮੁਸ਼ਕਲ ਦਾ ਹੱਲ ਕੀਤਾ ਗਿਆ। ਦਰਅਸਲ ਲੋਕਾਂ ਦਾ ਕਹਿਣਾ ਸੀ ਕਿ ਪਾਰਕ ਦੇ ਵਿੱਚ ਆਮ ਤੌਰ ਤੇ ਬੱਚੇ ਖੇਡਦੇ ਨੇ ਤੇ ਇੱਥੇ ਕਈ ਵਾਰ ਸੱਪ ਵੇਖੇ ਗਏ ਨੇ। ਜਦ ਇਹ ਸ਼ਿਕਾਇਤ ਲੋਕਾਂ ਵੱਲੋਂ ਕੀਤੀ ਗਈ ਹੈ ਤਾਂ ਵਿਧਾਇਕ ਰਮਨ ਅਰੋੜਾ ਦੇ ਵੱਲੋਂ ਤੁਰੰਤ ਇਸ ਤੇ ਕਾਰਵਾਈ ਕੀਤੀ ਗਈ ਹੈ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ। ਤਾਂ ਤੁਰੰਤ ਸਪੇਰਿਆਂ ਨੂੰ ਬੁਲਾਇਆ ਗਿਆ ਹੈ, ਜਿਨ੍ਹਾਂ ਵੱਲੋਂ ਇੱਥੇ ਪਾਰਕ ਦੇ ਵਿੱਚੋਂ ਗਿਆਰਾਂ ਸੱਪ ਫੜੇ ਗਏ ਨੇ ਤੇ ਲੋਕਾਂ ਦੀ ਮੁਸ਼ਕਲ ਦਾ ਹੱਲ ਕੀਤਾ ਗਿਆ।
ਅੱਜ ਸਵੇਰੇ ਆਏ ਸੀ ਸ਼ਹੀਦ ਊਧਮ ਸਿੰਘ ਨਗਰ ਤੋਂ ਤੇ ਉਹਨਾਂ ਨੇ ਕੰਪਲੇਂਟ ਦਿੱਤੀ ਸੀ। ਫਿਰ ਮੈਂ ਸਪੇਰੇ ਉੱਥੇ ਭੇਜੇ ਸੀਗੇ। ਤਕਰੀਬਨ ਪਤਾ ਲੱਗਿਆ ਗਿਆਰਾਂ ਜਿਹੜੇ ਸਨੈਕਸ ਉੱਥੋਂ ਪਕੜੇ ਗਏ।
ਤੇ ਲੋਕਾਂ ਦੀ ਕੀ ਅ, ਕੋਈ ਕੰਪਲੇਂਟਸ ਆ ਰਹੀਆਂ ਸੀਗੀਆਂ?
ਹਾਂ, ਕੰਪ- ਕੰਪਲੇਂਟ ਨਹੀਂ ਨਹੀਂ ਕੱਟਿਆ ਨਹੀਂ।
ਕਿਸੇ ਨੂੰ ਦਿੱਕਤ ਤਾਂ ਨਹੀਂ ਆਈ? ਕੱਟਿਆ ਤਾਂ ਨਹੀਂ ਕਿਸੇ ਨੂੰ?
ਕੰਪਲੇਂਟ ਆ ਰਹੀਆਂ ਸੀਗੀਆਂ ਤੇ ਉਹਦੇ ਆਧਾਰ ਦੇ ਉੱਤੇ ਫਿਰ ਅਸੀਂ ਇੱਥੋਂ ਸਪੇਰੇ ਭੇਜੇ ਸੀ। ਉਹਨਾਂ ਨੇ ਫਿਰ ਗਿਆਰਾਂ ਸਨੈਕਸ ਪਕੜੇ ਆ।
ਪਾਰਟਿਕੂਲਰ ਪਾਰਕ 'ਚੋਂ ਫੜੇ ਜਾਂ ਕਿਸੇ ਦੇ ਘਰ?
ਪਾਰਕ 'ਚ ਪਾਰਕ 'ਚ ਪਾਰਕ 'ਚ
ਤੇ ਇਹ ਵੀ ਦੱਸਣਾ ਕਿ ਇਹ ਜਿਹੜੇ ਸੱਪ ਹੈ, ਮੌਕੇ ਦੇ ਉੱਤੇ ਤੁਸੀਂ ਮੌਜੂਦ ਸੀਗੇ, ਮਤਲਬ ਕਿਹੜੀ ਪ੍ਰਜਾਤੀ ਸੀ ਇਹਨਾਂ ਦੀ? ਮਤਲਬ ਅ, ਕੋਬਰਾ ਸੀਗੇ ਜਾਂ ਫਿਰ ਨਾਰਮਲ ਸੱਪ ਜਿਹੜੇ ਕਿ ਜ਼ਿਆਦਾ ਜ਼ਹਿਰੀਲੇ ਨਹੀਂ ਹੁੰਦੇ, ਜਾਂ ਜ਼ਹਿਰ ਵਾਲੇ ਸੱਪ ਸੀਗੇ?
ਨਹੀਂ, ਇਦਾਂ ਤਾਂ ਮੈਨੂੰ ਨਹੀਂ ਪਤਾ ਹੈਗਾ, ਪਰ ਸਪੇਰਿਆਂ ਨੇ ਦੱਸਿਆਂ ਦੇ ਮੁਤਾਬਕ ਹੈਗਾ ਵੀ ਦੋ ਤਿੰਨ ਜਣੇ ਤਾਂ ਜਿਹੜੇ ਜਿਹੜੇ ਫਨ ਫਲਾਨ ਵਾਲੇ ਸੀ, ਬਾਕੀ ਨਾਰਮਲ ਸੀ।
ਸਪੇਰਿਆਂ ਦੇ ਦੱਸਣ ਮੁਤਾਬਿਕ। ਠੀਕ ਹੈ।